ਭਾਜੀ, ਸ਼ੁਰੂਆਤ ਕਿਵੇਂ ਹੋਈ ਸੀ ਆਈਸਕ੍ਰੀਮ ਪਕੌੜਿਆਂ ਦੀ? ਕਿਵੇਂ ਮਨ ਦੇ ਵਿੱਚ ਆਇਆ ਸੀ ਕਿ ਆਈਸਕ੍ਰੀਮ ਦੇ ਪਕੌੜੇ ਬਣ ਸਕਦੇ, ਕਿਉਂਕਿ ਉਹ ਤਾਂ ਬਹੁਤ ਠੰਡੀ ਚੀਜ਼ ਹੁੰਦੀ ਹੈ ਨਾ?
ਸਰ, ਅੱਜ ਤੋਂ 17 ਕੁ ਸਾਲ ਪਹਿਲਾਂ ਕੈਸਟ ਆਈ ਸੀ। ਅੱਜ ਜੋ ਅੱਜ ਦੇ ਮੌਜੂਦਾ ਸੀਐਮ ਵੀ ਹੈਗੇ ਭਗਵੰਤ ਮਾਨ ਜੀ, ਉਹਨਾਂ ਨੇ ਇੱਕ ਪੰਜਾਬੀ ਕਮੇਡੀ ਕੈਸਟ ਕੱਢੀ, ਕੁਲਫੀ ਗਰਮਾ ਗਰਮੇ। ਉਹਦੇ ਦਰਮਿਆਨ ਯਾਰ ਦੋਸਤ ਇਕੱਠੇ ਹੁੰਦੇ ਸੀ, ਆਪਸ 'ਚ ਜਿੱਦ ਬਹਿਸ ਹੁੰਦੇ ਸੀ, ਆਹ ਕੁਲਫੀ ਹੈ, ਤੂੰ ਗਰਮ ਕਰਕੇ ਦਿਖਾ। ਬਸ ਇਹ ਜਿੱਦ ਬਹਿਸ 'ਚ, ਖਿੱਚੋ ਤਾਣੀ 'ਚ ਇਹ ਚੀਜ਼ ਰੈਡੀ ਹੋਈ ਤਾਂ ਅਸੀਂ ਉਹਨਾਂ ਨੂੰ ਇਹ ਚੀਜ਼ ਪੇਸ਼ ਕਰਕੇ ਦਿਖਾਈ ਜੀ। ਕਾਪੀਆਂ ਬਹੁਤ ਕਰਦੇ ਨੇ ਲੋਕ, ਪਰਮਾਤਮਾ ਵੱਲੋਂ ਬਖਸ਼ਿਸ਼ ਹੀ ਇਹੋ ਜਿਹੀ ਕਿ ਟੇਸਟ ਕੋਈ ਪਾ ਨਹੀਂ ਸਕਦਾ।
ਆਈਸਕ੍ਰੀਮ ਦਾ ਤੇ ਪਕੌੜਿਆਂ ਦਾ ਕੋਈ ਕੰਬੀਨੇਸ਼ਨ ਜਾਂ ਨਹੀਂ ਬਣਦਾ, ਤੇ ਕਈ ਲੋਕ ਸੋਚਦੇ ਆ ਨਾ, ਕਈ ਲੋਕ ਕਮੈਂਟ ਵੀ ਕਰਦੇ ਆ ਕਿ ਆਈਸਕ੍ਰੀਮ ਦੇ ਪਕੌੜੇ ਖਾ ਕੇ ਕਿਉਂ ਗਰਮ ਤੇਲ ਦੇ ਵਿੱਚ ਤਲਦੇ ਆ, ਲੋਕ ਬਿਮਾਰ ਹੋ ਜਾਂਦੇ ਆ। ਹੁੰਦਾ ਕੋਈ ਬਿਮਾਰ?
1-2 ਮਹੀਨੇ ਦੀ ਗਰੰਟੀ ਤਾਂ ਮੈਂ ਦਿੰਦਾ। ਦੋ ਜੇ ਹੋਣਾ ਹੁੰਦਾ ਤਾਂ 10 ਮਿੰਟ 'ਚ ਹੀ ਕੁਝ ਹੋ ਜਾਂਦਾ। 2 ਮਹੀਨੇ ਦੀ ਗਰੰਟੀ ਮੈਂ ਦਿੰਦਾ ਇਸ ਚੀਜ਼ ਦੀ, ਜੇ ਬੰਦੇ ਨੂੰ ਕੁਝ ਵੀ ਹੁੰਦਾ ਤਾਂ।
ਆਈਸਕ੍ਰੀਮ ਦੇ ਪਕੌੜੇ ਜਾ ਚੁੱਕੇ ਆ ਕੜਾਈ ਦੇ ਵਿੱਚ, ਤੇ ਭਾਜੀ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਮੈਲਟ ਨਹੀਂ ਹੁੰਦੇ, ਜਿੰਨਾ ਟਾਈਮ ਮਰਜ਼ੀ ਇਹਦੇ ਵਿੱਚ ਰੱਖ ਲਗੇ, ਮਤਲਬ ਉਬਲਦੇ ਹੋਏ ਤੇਲ ਦੇ ਵਿੱਚ ਰੱਖ ਲਗੇ, ਆਈਸਕ੍ਰੀਮ ਨੂੰ ਮੈਲਟ ਨਹੀਂ ਹੁੰਦੇ। ਤੇ ਜਿਵੇਂ ਆਮ ਪਕੌੜੇ ਹੁੰਦੇ ਆ, ਆਲੂਆਂ ਦੇ ਪਕੌੜੇ, ਸੇਮ ਉਸੇ ਤਰੀਕੇ ਨਾਲ ਹੀ ਬਣਦੇ ਆ। ਬੜੇ ਭਾਜੀ ਚਰਚੇ ਆ ਤੁਹਾਡੇ ਅੱਜ ਕੱਲ੍ਹ, ਕਹਿੰਦੇ ਆਈਸਕ੍ਰੀਮ ਦੇ ਪਕੌੜੇ ਖਾਣੇ ਹੋਣ ਤਾਂ ਬੋਈ ਭਾਜੀ ਕੋਲ ਚੱਲੋ। ਤੁਹਾਡੇ ਕੋਲੇ ਖਾਸ ਕੀ ਹੈ?
ਸਰ, ਇੱਕ ਤਾਂ ਪਰਮਾਤਮਾ ਵੱਲੋਂ ਇਹੋ ਜਿਹੀ ਦੇਣ ਹੈ, ਸਾਨੂੰ ਕੋਈ ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਕਾਪੀਆਂ ਬਹੁਤ ਕਰਦੇ ਨੇ ਲੋਕ, ਪਰਮਾਤਮਾ ਵੱਲੋਂ ਬਖਸ਼ਿਸ਼ ਹੀ ਇਹੋ ਜਿਹੀ ਕਿ ਟੇਸਟ ਕੋਈ ਪਾ ਨਹੀਂ ਸਕਦਾ।
ਅੱਛਾ ਭਾਜੀ, ਪਹਿਲਾਂ ਤਾਂ ਤੁਹਾਡੀ ਸਮਾਈਲ ਤੁਹਾਡੀ ਬੜੀ ਪਿਆਰੀ ਆ ਹਨਾ, ਤੇ ਮੰਨ ਲਓ ਗਾਹਕ ਜਿਹੜਾ ਤੁਹਾਡੇ ਕੋਲ ਆਉਂਦਾ, ਤੁਸੀਂ ਸਮਾਈਲੀ ਫੇਸ ਨਾਲ welcome ਕਰਦੇ ਹੋ। ਤੇ ਭਾਜੀ, ਆਮ ਤੌਰ ਤੇ ਮੰਨ ਲਓ ਆਈਸਕ੍ਰੀਮ ਦਾ ਤੇ ਪਕੌੜਿਆਂ ਦਾ ਕੋਈ ਕੰਬੀਨੇਸ਼ਨ ਜਾਂ ਨਹੀਂ ਬਣਦਾ, ਤੇ ਕਈ ਲੋਕ ਸੋਚਦੇ ਆ ਨਾ, ਕਈ ਲੋਕ ਕਮੈਂਟ ਵੀ ਕਰਦੇ ਆ ਕਿ ਆਈਸਕ੍ਰੀਮ ਦੇ ਪਕੌੜੇ ਖਾ ਕੇ ਕਿਉਂ ਗਰਮ ਤੇਲ ਦੇ ਵਿੱਚ ਤਲਦੇ ਆ, ਲੋਕ ਬਿਮਾਰ ਹੋ ਜਾਂਦੇ ਆ। ਹੁੰਦਾ ਕੋਈ ਬਿਮਾਰ?
ਐਸੀ ਕੋਈ ਜੀ ਇਹੋ ਜਿਹੀ ਗੱਲ ਨਹੀਂ ਹੈ ਕਿ ਨਾ ਕੋਈ ਡਰਨ ਦੀ ਕਿਸੇ ਨੂੰ ਲੋੜ ਹੈ। 1-2 ਮਹੀਨੇ ਦੀ ਗਰੰਟੀ ਤਾਂ ਮੈਂ ਦਿੰਦਾ। ਦੋ ਜੇ ਹੋਣਾ ਹੁੰਦਾ ਤਾਂ 10 ਮਿੰਟ 'ਚ ਹੀ ਕੁਝ ਹੋ ਜਾਂਦਾ। 2 ਮਹੀਨੇ ਦੀ ਗਰੰਟੀ ਮੈਂ ਦਿੰਦਾ ਇਸ ਚੀਜ਼ ਦੀ, ਜੇ ਬੰਦੇ ਨੂੰ ਕੁਝ ਵੀ ਹੁੰਦਾ ਤਾਂ। ਬਾਕੀ ਕੋਈ ਇਹ ਸੋਚ ਹੈ ਕਿ ਗਰਮ ਠੰਡਾ ਖਾ ਕੇ, ਜਦੋਂ ਤੱਕ ਤੁਹਾਡੇ ਤੱਕ ਪਕੌੜਾ ਪਹੁੰਚਦਾ ਉਦੋਂ ਤੱਕ ਤਾਂ ਤਕਰੀਬਨ ਬੈਲੈਂਸ ਦੇ ਵਿੱਚ ਉਹਦਾ ਟੇਸਟ, ਨਾ ਉਹ ਠੰਡਾ ਹੁੰਦਾ ਨਾ ਗਰਮ ਹੁੰਦਾ, ਬਰਾਬਰ ਬੈਲੈਂਸ 'ਚ ਆ ਜਾਂਦਾ ਜੀ।
ਭਾਜੀ, ਸ਼ੁਰੂਆਤ ਕਿਵੇਂ ਹੋਈ ਸੀ ਆਈਸਕ੍ਰੀਮ ਪਕੌੜਿਆਂ ਦੀ? ਕਿਵੇਂ ਮਨ ਦੇ ਵਿੱਚ ਆਇਆ ਸੀ ਕਿ ਆਈਸਕ੍ਰੀਮ ਦੇ ਪਕੌੜੇ ਬਣ ਸਕਦੇ, ਕਿਉਂਕਿ ਉਹ ਤਾਂ ਬਹੁਤ ਠੰਡੀ ਚੀਜ਼ ਹੁੰਦੀ ਹੈ ਨਾ, ਬਰਫ਼ ਹੁੰਦੀ ਆਪਾਂ ਕਹਿ ਸਕਦੇ ਹਾਂ, ਤੇ ਦਿਮਾਗ 'ਚ ਕਿਵੇਂ ਆ ਗਿਆ ਸੀ ਵੀ ਆਈਸਕ੍ਰੀਮ ਦੇ ਪਕੌੜੇ ਬਣਾਈਏ?
ਸਰ, ਅੱਜ ਤੋਂ 17 ਕੁ ਸਾਲ ਪਹਿਲਾਂ ਕੈਸਟ ਆਈ ਸੀ। ਅੱਜ ਜੋ ਅੱਜ ਦੇ ਮੌਜੂਦਾ ਸੀਐਮ ਵੀ ਹੈਗੇ ਭਗਵੰਤ ਮਾਨ ਜੀ, ਉਹਨਾਂ ਨੇ ਇੱਕ ਪੰਜਾਬੀ ਕਮੇਡੀ ਕੈਸਟ ਕੱਢੀ, ਕੁਲਫੀ ਗਰਮਾ ਗਰਮੇ। ਉਹਦੇ ਦਰਮਿਆਨ ਯਾਰ ਦੋਸਤ ਇਕੱਠੇ ਹੁੰਦੇ ਸੀ, ਆਪਸ 'ਚ ਜਿੱਦ ਬਹਿਸ ਹੁੰਦੇ ਸੀ, ਆਹ ਕੁਲਫੀ ਹੈ, ਤੂੰ ਗਰਮ ਕਰਕੇ ਦਿਖਾ। ਬਸ ਇਹ ਜਿੱਦ ਬਹਿਸ 'ਚ, ਖਿੱਚੋ ਤਾਣੀ 'ਚ ਇਹ ਚੀਜ਼ ਰੈਡੀ ਹੋਈ ਤਾਂ ਅਸੀਂ ਉਹਨਾਂ ਨੂੰ ਇਹ ਚੀਜ਼ ਪੇਸ਼ ਕਰਕੇ ਦਿਖਾਈ ਜੀ। ਉਸ ਦਿਨ ਦੇ ਦਰਮਿਆਨ ਅਸੀਂ ਉਹ ਚੀਜ਼ ਨੂੰ, ਪਕੌੜੇ ਨੂੰ ਰੈਡੀ ਕੀਤਾ। ਪਕੌੜਾ ਰੈਡੀ ਕਰਨ ਤੋਂ ਬਾਅਦ ਪੜੋਸੀਆਂ ਨੂੰ ਫ੍ਰੀ ਖਵਾਇਆ ਵੀ ਇਹ ਦੇਖੋ ਜੀ, ਇਹਦਾ ਟੇਸਟ ਕਿਵੇਂ ਹੈ। ਉਹ ਕਹਿਣ ਲੱਗੇ, ਸਰ ਯਾਰ, ਇਹਦਾ ਅਜੂਬਾ ਹੀ ਬਣਾ ਰੱਖਿਆ, ਤਾਂ ਇਹ ਕੀ ਕੀਤਾ? ਥੋੜ੍ਹਾ ਜਿਹਾ ਕੌਨਫੀਡੈਂਸ ਵਧਿਆ। ਇੱਕ 3 ਫੁੱਟ ਦਾ ਬੋਰਡ ਹੈ, ਅੱਜ ਵੀ ਮੇਰੀ ਦੁਕਾਨ ਦੇ ਬਾਹਰ ਲੱਗਿਆ ਹੋਇਆ। ਅੱਜ ਤੋਂ 17 ਸਾਲ ਪਹਿਲਾਂ ਵੀ ਇਹੀ ਬੋਰਡ ਬਾਹਰ ਲੱਗਿਆ ਸੀ। ਨਾ ਮੈਂ ਇਹਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਨਾ ਕੁਛ। 17 ਕੁ ਸਾਲ ਪਹਿਲਾਂ ਇੱਕ ਮੈंने ਬੋਰਡ ਲਾਇਆ ਅੱਗੇ ਦੁਕਾਨ ਦੇ ਵੀ ਮੈਂ ਆਈਸਕ੍ਰੀਮ ਦੇ ਪਕੌੜੇ ਇੱਥੇ ਮਿਲਦੇ ਹਨ। ਤਕਰੀਬਨ ਉੱਥੋਂ ਸੋਸ਼ਲ ਮੀਡੀਆ ਦੇ ਉੱਤੋਂ ਗੁਜ਼ਰਨਾ ਹੁੰਦਾ, ਉਹ ਬੋਰਡ ਨੂੰ ਪੜ੍ਹਦੇ ਲੋਕ ਹੱਸਦੇ, ਕਹਿੰਦੇ ਯਾਰ ਕੀ ਤੁਸੀਂ ਲਿਖਿਆ ਆਈਸਕ੍ਰੀਮ ਦੇ ਪਕੌੜੇ, ਤੁਹਾਡੇ ਕੋਲ ਆਈਸਕ੍ਰੀਮ ਹੈ ਅਤੇ ਪਕੌੜੇ ਨੇ, ਤੁਸੀਂ ਲਿਖੋ ਆਈਸਕ੍ਰੀਮ ਅਤੇ ਪਕੌੜੇ। ਮੈਂ ਕਿਹਾ ਨਹੀਂ ਸਰ ਜੀ, ਆਈਸਕ੍ਰੀਮ ਦੇ ਪਕੌੜੇ ਹੀ ਨੇ।
ਮਤਲਬ ਜਿਹੜੇ ਭਾਜੀ ਪਕੌੜੇ ਨੇ ਆਈਸਕ੍ਰੀਮ ਤੋਂ ਹੀ ਤਿਆਰ ਕੀਤੇ ਜਾਂਦੇ ਆ। ਕਿਹੜੀ ਆਈਸਕ੍ਰੀਮ ਯੂਜ਼ ਹੁੰਦੀ ਹੈ?
ਆਈਸਕ੍ਰੀਮ ਸਰ ਇਹਦੇ ਵਿੱਚ ਆਪਾਂ ਕੋਈ ਮਰਜ਼ੀ ਯੂਜ਼ ਕਰ ਸਕਦੇ ਹਾਂ, ਕੋਈ ਆਈਸਕ੍ਰੀਮ ਦਾ ਉਹਦਾ ਉਹ ਨਹੀਂ ਹੁੰਦਾ, ਇਹਦਾ ਬਣਾਉਣ ਦਾ ਹੀ ਸਿਸਟਮ ਹੁੰਦਾ। 5 ਲੀਟਰ ਦਾ ਗੈਲਨ ਆਉਂਦਾ ਸਾਡੇ ਲਵੇ। ਜ਼ਿਆਦਾਤਰ ਆਈਸਕ੍ਰੀਮ ਅਸੀਂ ਮਿਕਸ ਫਰੂਟ ਯੂਜ਼ ਕਰਦੇ ਹਾਂ, ਕਿਉਂਕਿ ਉਹਦੇ ਵਿੱਚ ਡਰਾਈ ਫਰੂਟ ਅੱਛਾ ਹੁੰਦਾ ਹੈ, ਬੇਸਨ ਨਾਲ ਉਹਦਾ ਕੰਬੀਨੇਸ਼ਨ ਅੱਛਾ ਬਣਦਾ ਹੈ ਜੀ।
ਤੇ ਭਾਜੀ ਹੁਣ ਫਿਰ ਆਈਸਕ੍ਰੀਮ ਦੇ ਪਕੌੜੇ ਬਣਾ ਕੇ ਦਿਖਾਓਗੇ ਸਾਨੂੰ ਕਿਸ ਤਰ੍ਹਾਂ ਤਿਆਰ ਹੁੰਦੇ ਨੇ?
ਹਾਂ ਸਰ, ਤੁਹਾਨੂੰ ਬਣਾ ਕੇ ਵੀ ਦਿਖਾਵਾਂਗਾ ਅਤੇ ਲਾਈਵ ਵੀ ਦਿਖਾਵਾਂਗਾ ਕਿ ਇਹਦੇ ਵਿੱਚ ਕੀ ਸਿਸਟਮ ਦਾ ਕੀ ਪ੍ਰੋਗਰੈਸ ਨਾਲ ਮੈਂ ਪਕੌੜਾ ਤਿਆਰ ਕਰਦਾ ਜੀ।
ਲਓ ਜੀ, ਆਓ ਤੁਹਾਨੂੰ ਹੁਣ ਦਿਖਾਉਣੇ ਆ ਕਿ ਆਈਸਕ੍ਰੀਮ ਦੇ ਪਕੌੜੇ ਜਿਹੜੇ ਕਿਸ ਤਰੀਕੇ ਨਾਲ ਤਿਆਰ ਹੁੰਦੇ ਆ, ਤੇ ਭਾਜੀ ਕੋਲੇ ਚੱਲਦੇ ਆ। ਲਓ ਜੀ, ਆਈਸਕ੍ਰੀਮ ਸਾਡੀ ਆ ਚੁੱਕੀ ਆ, ਤੇ ਬੋਈ ਭਾਜੀ ਆਈਸਕ੍ਰੀਮ ਹੈ ਜੀ ਇਹ?
ਸਰ ਇਹ ਆਈਸਕ੍ਰੀਮ ਦੇ ਉੱਤੇ ਮੈंने ਹਲਕਾ ਜਿਹਾ ਨਾਰੀਅਲ ਦਾ ਬਰਾਦਾ ਲਗਾਇਆ ਹੋਇਆ। ਜਦੋਂ ਆਪਾਂ ਆਈਸਕ੍ਰੀਮ ਇਕੱਠੀ ਰੱਖਦੇ ਹਾਂ ਗੋਲੇ ਕੱਟ ਕੇ, ਤਾਂ ਇਹ ਚਿਪਦੇ ਨਹੀਂ ਹੈਗੇ ਆਪਸ 'ਚ। ਆਈਸਕ੍ਰੀਮ ਦੇਖੋ, ਡਰਾਈ ਫਰੂਟਸ ਦਿਖ ਰਹੀ ਹੈ ਵਿੱਚ, ਹਲਕਾ ਜਿਹਾ ਉੱਤੇ ਨਾਰੀਅਲ ਬਰਾਦਾ ਲੱਗਿਆ ਹੋਇਆ। ਉਹ ਆਪਾਂ ਤਾਂ ਲਾਉਂਦੇ ਕਿ ਇਹ ਚਿਪਣ ਨਾ ਗੋਲੇ ਆਪਸ 'ਚ, ਆਪਾਂ ਇਕੱਠੇ ਰੱਖ ਸਕੀਏ। ਉਸ ਤੋਂ ਬਾਅਦ ਜੋ ਵੀ ਹੈ ਤੁਹਾਨੂੰ ਮੈਂ ਲਾਈਵ ਸ਼ੋਅ ਕਰਦਾ ਸਰ।
ਲਓ ਜੀ, ਹੁਣ ਲੱਗੇ ਆਈਸਕ੍ਰੀਮ ਦੇ ਪਕੌੜੇ ਬਣਨ, ਤੇ ਭਾਜੀ ਹੁਣ ਜਿਹੜੀ ਵੇਸਣ ਇਹਨਾਂ ਦਾ ਭਾਜੀ ਦਾ ਮੈਲਟ ਕੀਤਾ ਹੋਇਆ।
ਬੇਸਨ ਮੈंने ਘੋਲ ਲਿਆ ਜੀ, ਬੇਸਨ ਦੇ ਵਿੱਚ ਮੈंने ਹਲਕਾ ਜਿਹਾ ਨਮਕ ਪਾਇਆ ਹੋਇਆ। ਇਹਦੇ ਵਿੱਚ ਚਾਹੁੰਦੇ ਤਾਂ ਆਪਣੇ ਹਿਸਾਬ ਨਾਲ ਮਿਰਚ ਵੀ ਪਾ ਸਕਦੇ ਆ, ਖਾਣ ਦੇ ਇੱਛੁਕ ਹੋਣਾ ਚਾਹੀਦਾ। ਬਾਕੀ ਮੈਂ ਤੁਹਾਨੂੰ ਲਾਈਵ ਸ਼ੋਅ ਕਰਦਾ ਜੀ। ਟੈਂਪਰੇਚਰ ਦੇਖ ਲਓ ਕੜਾਹੀ ਦਾ ਕਿੰਨਾ ਤੇਜ਼ ਹੈ। ਜਿੰਨਾ ਟਾਈਮ ਤੁਸੀਂ ਕਹੋਗੇ ਉਨਾ ਟਾਈਮ ਕੜਾਹੀ 'ਚ ਰੱਖਾਂਗਾ ਆਈਸਕ੍ਰੀਮ, ਜਿੰਨਾ ਟਾਈਮ ਤੁਸੀਂ ਕਹੋਗੇ।
ਮੰਨ ਲਓ ਆਈਸਕ੍ਰੀਮ ਮੈਲਟ ਨਹੀਂ ਹੋਣੀ ਭਾਜੀ? ਲਓ ਜੀ, ਆਈਸਕ੍ਰੀਮ ਦੇ ਪਕੌੜੇ ਜਾ ਚੁੱਕੇ ਆ ਕੜਾਈ ਦੇ ਵਿੱਚ। ਆਈਸਕ੍ਰੀਮ ਦੇ ਪਕੌੜੇ ਜਾ ਚੁੱਕੇ ਆ ਕੜਾਈ ਦੇ ਵਿੱਚ ਤੇ ਪਕੌੜੇ ਹੁਣ ਬਣਨ ਲੱਗੇ ਆ। ਭਾਜੀ ਬਿਲਕੁਲ ਨਹੀਂ ਮੈਲਟ ਹੋਣੀ ਹੈ?
ਸਰ ਤੁਸੀਂ ਦੇਖੋ, ਤੁਹਾਡੇ ਸਾਹਮਣੇ ਤਲ ਰਿਹਾ, 100 ਡਿਗਰੀ ਟੈਂਪਰੇਚਰ ਹੈ ਕੜਾਹੀ ਦੇ ਅੰਦਰ। ਜਦੋਂ ਤੁਸੀਂ ਕਹੋਗੇ ਉਸ ਟਾਈਮ ਕੱਢਾਂਗਾ, ਠੀਕ ਹੈ ਜੀ।
ਲਓ ਜੀ, ਆਈਸਕ੍ਰੀਮ ਦੇ ਪਕੌੜੇ ਲੱਗੇ ਆ ਬਣਨ, ਕੜਾਈ ਦੇ ਵਿੱਚ ਚੱਲ ਗਏ ਸਾਰੇ ਆਈਸਕ੍ਰੀਮ ਦੇ ਪਕੌੜੇ। ਤੇ ਜਿਵੇਂ ਸਮੋਸੇ ਉਬਲਦੇ ਹੁੰਦੇ ਆ ਉਸ ਤਰੀਕੇ ਨਾਲ ਤੇਲ ਤੁਸੀਂ ਦੇਖ ਸਕਦੇ ਹੋ ਉਬਲ ਰਿਹਾ ਤੇ ਪਕੌੜੇ ਆਈਸਕ੍ਰੀਮ ਦੇ ਜਿਹੜੇ ਬਣ ਰਹੇ ਆ। ਤੇ ਭਾਜੀ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਮੈਲਟ ਨਹੀਂ ਹੁੰਦੇ, ਜਿੰਨਾ ਟਾਈਮ ਮਰਜ਼ੀ ਇਹਦੇ ਵਿੱਚ ਰੱਖ ਲਗੇ, ਮਤਲਬ ਉਬਲਦੇ ਹੋਏ ਤੇਲ ਦੇ ਵਿੱਚ ਰੱਖ ਲਗੇ, ਆਈਸਕ੍ਰੀਮ ਨੂੰ ਮੈਲਟ ਨਹੀਂ ਹੁੰਦੇ। ਤੇ ਜਿਵੇਂ ਆਮ ਪਕੌੜੇ ਹੁੰਦੇ ਆ, ਆਲੂਆਂ ਦੇ ਪਕੌੜੇ, ਸੇਮ ਉਸੇ ਤਰੀਕੇ ਨਾਲ ਹੀ ਬਣਦੇ ਆ। ਤੇ ਬਾਕੀ ਹੁਣ ਭਾਜੀ ਪੂਰੀ ਪਲੇਟਿੰਗ ਕਰਨਗੇ ਇਹਦੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਨਾਲ ਕਸਟਮਰ ਵੀ ਬੈਠੇ ਆ, ਉਹਨਾਂ ਦਾ ਰਿਵਿਊ ਵੀ ਲਵਾਂਗੇ ਕਿ ਕਿਸ ਤਰ੍ਹਾਂ ਦੇ ਉਹਨਾਂ ਨੂੰ ਲੱਗੇ, ਕਿੰਨੇ ਪਸੰਦ ਆਏ ਨੇ। ਤੇ ਇੱਧਰ ਪਕੌੜਿਆਂ ਵਾਲੇ ਕਸਟਮਰ ਤੁਸੀਂ ਦੇਖ ਸਕਦੇ ਹੋ ਇੰਤਜ਼ਾਰ 'ਚ ਖੜੇ ਆ ਬਾਈ ਸਾਡੇ। ਤੇ ਇਹ ਬਾਈ ਸਪੈਸ਼ਲ ਆਏ ਨੇ ਪਕੌੜੇ ਖਾਣ, ਜਿਹੜੇ ਕਿ ਆਈਸਕ੍ਰੀਮ ਦੇ ਪਕੌੜੇ।
ਤੇ ਪੁੱਛ ਲੈਣੇ, ਭਾਜੀ ਕਿੱਥੋਂ ਆਏ ਜੀ?
ਰਹਿ ਕੇ ਕਲਾਂ ਪਿੰਡ।
ਤੇ ਭਾਈ ਤੁਸੀਂ ਕਿੱਥੋਂ ਆਏ?
ਰਹਿ ਕੇ ਕਲਾਂ ਤੋਂ।
ਰਹਿ ਕੇ ਕਲਾਂ ਬਾਦਲ ਦੇ ਨਾਲ ਹੀ ਹੈ ਜੀ ਬਿਲਕੁਲ। ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਬਾਦਲ, ਉਹਦੇ ਨਾਲ ਹੀ 4 ਕਿਲੋਮੀਟਰ ਰਹਿ ਕੇ ਕਲਾਂ ਪਿੰਡ ਹੈ, ਉੱਥੋਂ ਆਏ ਆ ਸਪੈਸ਼ਲ ਪਕੌੜੇ ਖਾਣ।
ਪਕੌੜੇ ਖਾਣਾ ਸਪੈਸ਼ਲ, ਸਪੈਸ਼ਲ ਪਕੌੜੇ ਖਾਣੇ।
ਸਪੈਸ਼ਲ ਜੀ ਪਕੌੜੇ ਖਾਣੇ।
ਲਓ ਜੀ, ਬਾਈ ਕਹਿੰਦੇ ਸਪੈਸ਼ਲ ਆਈਸਕ੍ਰੀਮ ਦੇ ਪਕੌੜੇ ਖਾਣ ਆਏ ਆ। ਬਾਈ ਤੁਸੀਂ ਦੇਖ ਸਕਦੇ ਹੋ ਬਾਦਲ ਪਿੰਡ ਤੋਂ ਆਏ ਨੇ, ਲੰਬੀ ਦੇ ਕੋਲੋਂ ਬਿਲਕੁਲ। ਤੇ ਇੱਧਰ ਆਈਸਕ੍ਰੀਮ ਦੇ ਪਕੌੜੇ ਵੀ ਬਣ ਚੁੱਕੇ ਨੇ। ਇੱਕ ਵਾਰੀ ਕੜਾਈ ਬਣੀ ਕੈਮਰਾ ਘੁਮਾ ਦਿਓ। ਤੇ ਆਈਸਕ੍ਰੀਮ ਦੇ ਪਕੌੜੇ ਬਣ ਕੇ ਹੋ ਚੁੱਕੇ ਆ ਜੀ ਤਿਆਰ, ਤੇ ਹੁਣ ਹੋਊਗੀ ਪਲੇਟਿੰਗ। ਤੇ ਪਕੌੜੇ ਬਣ ਕੇ ਹੋ ਚੁੱਕੇ ਆ ਰੈਡੀ, ਤੇ ਹੁਣ ਭਾਜੀ ਕਰ ਰਹੇ ਆ ਇਹਨਾਂ ਦੀ ਪਲੇਟਿੰਗ। ਤੇ ਭਾਜੀ ਇਹ ਕੀ ਐਡ ਕਰ ਰਹੇ ਹੋ?
ਸਰ, ਇਹ ਅਸੀਂ ਫਰੂਟ ਜੈਮਸ ਨੇ ਜਿਹਨਾਂ ਦੀ ਸੌਸ ਕਰਕੇ ਤਿਆਰ ਕੀਤੀ ਹੋਈ ਹੈ। ਇਹਦੇ ਨਾਲ ਕੋਈ ਆਪਾਂ ਇਮਲੀ ਅਟੈਚ ਨਹੀਂ ਕਰਨੀ, ਇਮਲੀ ਦੇ ਨਾਲ ਚੀਜ਼ ਖਰਾਬ ਹੋ ਜਾਂਦੀ ਹੈ। ਆਈਸਕ੍ਰੀਮ ਨਾਲ ਆਪਾਂ ਫਰੂਟਸ ਦੇ ਟੇਸਟ ਨਾਲ ਅਟੈਚ ਕਰਨੇ। ਇਹ ਟੂਟੀ ਫਰੂਟੀ ਅਟੈਚ ਕਰ ਰਹੇ ਹਾਂ ਆਪਾਂ।
ਲਓ ਜੀ, ਇਹ ਆ ਗਈ ਚੈਰੀ।
ਇਹਦਾ ਆਈਸਕ੍ਰੀਮ ਨਾਲ ਕੰਬੀਨੇਸ਼ਨ ਅੱਛਾ ਬਣਦਾ। ਇਹ ਥੋੜ੍ਹਾ ਡਰਾਈ ਫਰੂਟਸ ਆ ਗਿਆ, ਬਦਾਮਸ, ਸਵਾਦ ਕਾ ਝਟਕਾ ਵੀ ਲੱਗਣਾ ਚਾਹੀਏ।
ਤੇ ਭਾਜੀ ਇਹਦਾ ਰੇਟ ਕੀ ਹੈ ਇੱਕ ਸਿੰਗਲ ਦਾ?
ਸਰ, ਇਹਦਾ ਰੇਟ 40 ਰੁਪਏ ਪੀਸ ਹੈ ਜੀ। ਇੱਕ ਪਰਸਨ ਨੂੰ ਇੱਕ ਪਕੌੜਾ ਹੀ ਵੈਲਿਡ ਹੈ। ਦੂਜੇ ਵਾਰ ਤੁਸੀਂ ਪਕੌੜਾ ਮੰਗੋਗੇ, ਤੁਹਾਨੂੰ ਕਿਸੇ ਕੀਮਤ 'ਤੇ ਪਕੌੜਾ ਨਹੀਂ ਮਿਲੇਗਾ।
ਤੇ ਭਾਜੀ ਆਪਣੀ ਪ੍ਰੋਪਰ ਲੋਕੇਸ਼ਨ ਕੀ ਹੈ? ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਪ੍ਰੋਪਰ ਲੋਕੇਸ਼ਨ ਕੀ ਹੈ?
ਸਰ, ਮੇਰੀ proper location Patiala gate market, Patiala gate market Sangrur ਹੈ ਜੀ, ਨੀਅਰ ਧਰਮਅਰਥ ਲੰਗਰ ਹੈ, ਥਰੇਜਾ ਕਨਫੈਕਸ਼ਨ ਦੀ ਸ਼ਾਪ ਵੀ ਹੈ ਸਾਹਮਣੇ ਜੀ। ਜਿਹਨੂੰ ਬਾਕੀ ਕਿਸੇ ਨੇ ਆਉਣਾ ਹੈ ਤਾਂ ਸਾਡੇ ਗੂਗਲ ਮੈਪ ਦੇ ਉੱਤੇ ਜੋ ਵੀ ice cream pakoda Sangrur fill ਕਰਕੇ ਆ ਸਕਦਾ ਹੈ ਜੀ।
ਤੁਸੀਂ ਵੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਈਸਕ੍ਰੀਮ ਦੇ ਕਦੇ ਪਕੌੜੇ ਖਾਧੇ ਆ। ਜੇ ਤੁਹਾਡੇ ਸ਼ਹਿਰ ਮੁਹੱਲੇ ਦੇ ਵਿੱਚ ਇਸ ਤਰੀਕੇ ਦੀ ਕੋਈ ਚੀਜ਼ ਬਣਦੀ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।